ਸਾਥੀ ਖੋ ਲਏ ਹਨਾ, ਮਤਲਬ ਸੰਦੀਪ ਨੰਗਲ ਅੰਬੀਆਂ ਸਾਡਾ, ਦੀਪ ਸਿੱਧੂ ਤੇ ਮੂਸੇ ਵਾਲਾ, ਉਹਦਾ ਦੁੱਖ ਅੱਜ ਵੀ ਮੈਨੂੰ ਹੈਗਾ। ਮੈਂ ਗੱਲ ਕਰਦੇ ਝਲਕਦਾ ਬਾਈ, ਸੇਫਟੀ ਰੱਖਿਆ ਕਰ ਥੋੜੀ ਜਿਹੀ ਯਾਰ ਸਾਡੀ। ਦੇਖ ਇੱਕ ਮਿੰਟ ਬਈ, ਇੱਕ ਮਿੰਟ ਗੱਲ ਸੁਣ ਬਾਈ ਲੱਖੇ, ਇੱਕ ਮਿੰਟ ਗੱਲ ਪੂਰੀ ਸੁਣ ਲੈ।
ਬਾਈ ਗੱਲ ਪਤਾ ਕੀ ਆ, ਗੱਲ ਇਹ ਹੋ ਜਾਂਦੀ ਆ ਹਨਾ। ਹਾਂ ਸੁਣਾ।
ਮੈਂ ਤੈਨੂੰ ਮਿਲਣਾ ਸੀ ਵੈਸੇ ਹੀ, ਮਤਲਬ ਸਬੱਬ ਚਲੋ ਅੱਜ ਬਣ ਗਿਆ। ਸੇਫਟੀ ਇਹ ਹੈ, ਦੇਖ ਯਾਰ, ਮੌਤ ਤਾਂ ਸਭ ਦੀ ਆਉਣੀ ਹੈ ਨਾ ਵੀ ਯਾਰ, ਸਾਡੀ ਮਤਲਬ ਕਲਮ ਵੀ ਬਾਗੀ, ਸਾਡੀ ਸੋਚ ਵੀ ਬਾਗੀ ਹੈ ਨਾ, ਸਾਡੀ ਥਾਪੀ ਵੀ ਬਾਗੀ, ਸਾਡੀ ਬੋਲੀ ਰਹਿੰਦੀ ਹੈ ਬਾਈ। ਤੇਰੇ ਸਿਰ 'ਤੇ ਅਸੀਂ ਬੋਲੀ ਦੇਖਦੇ ਆ, ਅਸੀਂ ਤੇਰੇ ਸਿਰ 'ਤੇ ਅਸੀਂ ਬੋਲੀ ਦੇਖਦੇ ਆ। ਅਸੀਂ ਪਾਰਟੀ ਨਾਲ ਕਿਸੇ ਨਾਲ ਵੀ, ਮੈਂ ਵੀ ਝਾੜੂ ਦਾ ਬੰਦਾ ਹਨਾ, ਖਾਸ ਦਾ ਬੰਦਾ ਯਾਰ, ਪਰ ਅਸੀਂ ਇਹ ਚਾਹੁੰਦੇ ਆ ਵੀ ਬਾਈ ਬਣ ਕੇ ਸੇਫਟੀ ਰੱਖਿਆ ਕਰ ਥੋੜੀ ਜਿਹਾ, ਭਰਾ ਬਣ ਕੇ ਯਾਰ, ਵੀ ਐ ਵੀ ਯਾਰ ਤੈਨੂੰ ਕੁਝ ਹੋ ਗਿਆ ਇੱਕ ਭਾਨਾ ਸਿੱਧੂ ਆ ਯਾਰ ਹਨਾ, ਵੀ ਸੇਫਟੀ ਰੱਖਿਆ ਕਰੋ ਭਰਾ ਯਾਰ।
ਆਪਦੇ ਜਿੰਨਾ ਯਤਨ ਕਰਦੇ ਆ, ਬਾਕੀ ਪ੍ਰਮਾਤਮਾ ਨੂੰ ਪਤਾ ਕੀ ਹੋਣਾ ਹਨਾ।
ਹਾਂ ਤਾਂ ਹੀ ਹੈ।
ਨਹੀਂ ਹੋਣਾ ਤਾਂ ਠੀਕ ਹੈ ਯਾਰ, ਲੇਕਿਨ
ਬਾਕੀ ਜਿਹੜੀ ਸੇਵਾ ਲੈਣੀ ਹੈ ਵੀਰ, ਪ੍ਰਮਾਤਮਾ ਨੇ ਲੈਣੀ ਹੈ। ਕਿੰਨਾ
ਬਾਕੀ ਬਾਈ ਜੀ ਉਹ
ਬਿਲਕੁਲ ਬਿਲਕੁਲ,
ਟਾਈਮ, ਕਿੰਨੇ ਸਾਹ ਉਹਨੇ ਕੱਲੀ ਕੱਲੀ ਲਿਖ ਕੇ ਭੇਜਿਆ।
ਹਾਂ ਹਾਂ
ਨਹੀਂ ਬਿਲਕੁਲ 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 ਬਈ।
ਉਹ ਜਿੰਨੇ ਉਹਨੇ ਲਿਖੇ ਉਹਨੇ ਤਾਂ ਲੈ ਕੇ ਜਾਊਂਗਾ, ਜਿਹੜੀ ਡਿਊਟੀ ਜਿਹੜੀ ਸੇਵਾ ਲਾਈ ਉਹ ਤਾਂ ਕਰਕੇ ਜਾਊਂਗਾ। ਬਾਕੀ ਰੱਬ ਜਾਣਦਾ ਅਗਲੀਆਂ ਗੱਲਾਂ, ਬਾਕੀ ਰੱਬ ਜਾਣਦਾ ਅਗਲੀਆਂ ਗੱਲਾਂ।
ਬਾਕੀ ਉਹ ਬਾਈ ਜੀ ਉਹ ਤੁਹਾਡੇ ਖਿਆਲ ਚ ਹੋਣਾ, ਉਹ ਜਿਹੜਾ ਪ੍ਰੀਤਮ ਸਿੰਘ ਡੈਤੂ ਦੀ ਥਾਣੇ ਲੌਂਗੋਵਾਲ ਵਿੱਚ, ਉਹ
ਹੁਣ ਭਾਨਾ ਬਥੇਰਾ ਧਾਕੜ ਬੋਲਦਾ ਸੀ, ਵੀਡੀਓ ਦੇਖਦਾ ਵਿਚਾਰੇ ਨੂੰ, ਉਹਨੂੰ ਕਿਹੜਾ ਪਤਾ ਸੀ ਮੇਰੇ ਨਾਲ।
ਹਾਂਜੀ, ਅੱਛਾ ਅੱਛਾ, ਉਹ ਜੱਜੇ ਜੱਜੇ ਪੁਲਿਸ ਡਾਂਗਾਂ ਦੇ ਨਾਲ ਹਨਾ।
ਸਾਡੇ ਪਿੰਡ ਦਾ ਸੀ, ਉਹਨਾਂ ਉਹ ਮਿਸੇ ਖੜੇ ਨੇ। ਹਾਂ ਹਾਂ, ਉਹ ਸਾਡੇ ਪਿੰਡ ਦਾ ਜੀ ਪ੍ਰੀਤਮ ਸਿੰਘ ਜੀ ਉਹ ਲੌਂਗੋਵਾਲ ਸੀ ਆਏ ਸੀ।
ਹਾਂ ਹਾਂ ਹਾਂ, ਉਦੋਂ ਅਸੀਂ ਆਏ ਵੀ ਸੀ ਲੌਂਗੋਵਾਲ ਥਾਣੇ ਦੇ ਮੂਹਰੇ। ਹਾਂ ਹਾਂ,
ਹਾਂ ਜੀ, ਹਾਂ ਹਾਂ ਹਾਂ। ਤੁਸੀਂ ਤੁਹਾਡਾ ਬਹੁਤ ਦੇਣਾ ਜੀ, ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਵੱਡਾ ਯੋਗਦਾਨ ਤੁਹਾਡਾ ਜੀ।
ਚਲੋ ਬਾਈ, ਹੁਣ ਤਾਂ ਉੱਠਣ ਦਾ ਵੇਲਾ, ਹੁਣ ਤਾਂ ਜੇ ਐਂ ਦਬ ਗਏ ਤਾਂ ਦੱਬ ਹੀ ਦਿੱਤੇ ਜਾਓ।
ਹਾਂਜੀ, ਸਹੀ ਗੱਲ ਹੈ ਬਾਈ।
ਹੁਣ ਤਾਂ ਖੜੇ ਹੋ ਕੇ ਪੰਜਾਬ ਨੂੰ ਬਚਾ ਲਓ ਜੇ ਖੜੇ ਹੋ ਸਕਦੇ ਹੋ। ਠੀਕ ਹੈ ਜੀ, ਧੰਨਵਾਦ।